ਲਓ ਵੀ ਤੀਜੀ ਸ਼ਿਫਟ ਦੀ ਪਹਿਲੀ ਗੱਡੀ। ਬਹਿ ਜਾਓ ਮੇਰਾ ਵੀਰ, ਜਿਹੜੇ ਖੜੇ ਆ, ਬਹਿ ਜਾਓ ਜੀ, ਬੈਠ ਜਾਓ ਮੇਰਾ ਵੀਰ ਬੰਦਾ, ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ। ਲਓ ਜੀ, ਸੁਣੋ ਗਿਆ ਸਮਾਂ ਧਿਆਨ ਨਾਲ, ਲਾ ਕੇ ਵੀ ਗੁੱਲ ਮੇਖਾਂ। ਲੈ ਵੀ ਤਾੜੀ ਮਾਰ ਦੋ ਜ਼ੋਰ ਦੇ ਨੇ। ਤੇਈ ਸਤਾਈ, ਤੇਈ ਸੈਕਿੰਡ ਸਤਾਈ ਪੁਆਇੰਟ। ਇਹ ਕੌਣ ਭੱਜ ਗਿਆ? ਪਰਲੇ ਪਾਸੇ ਕਹਿੰਦੇ ਅੰਗਰੇਜ਼ ਭੱਜ ਗਿਆ ਮੇਰੇ ਵੀਰੋ। ਇਹ ਭੱਜ ਗਏ ਕਹਿੰਦੇ ਟੀਜੇ ਸ਼ੇਰਗਿੱਲ ਜਗਤਪੁਰ, ਪੱਪੂ ਜਗਤਪੁਰ, ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਪਾਲਾ ਘਲਾਲ, ਹੀਪੂ ਘਲਾਲ, ਸੱਤਾ ਘਲਾਲ, ਫੌਜੀ ਨਾਗਰਾ ਤੇ ਨਾਲ ਜਿਹੜਾ ਭੱਜੇ ਜੀ ਤਾਰਾ ਦੌਧਰ, ਹਰਵਿੰਦਰ ਸਮਾਣਾ।